ਸੱਚ ਕੌੜਾ ਹੁੰਦਾ, ਸ਼ਾਇਦ ਚੰਗਾ ਨਾ ਲੱਗੇ ਕਿ ਇਸ ਸਾਲ Master Cadre ਨਹੀਂ ਹੋਣ ਵਾਲਾ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। Master cadre, master cadre, master cadre, ਸਾਰੇ ਕਿਤੇ ਅੱਜ ਕੱਲ Master Cadre ਦੀ ਜੋ ਪ੍ਰੈਪਰੇਸ਼ਨ ਆ, ਉਹ ਜੋਰਾਂ ਸ਼ੋਰਾਂ ਨਾਲ ਕਰਵਾਈ ਜਾ ਰਹੀ ਆ ਹਰੇਕ ਐਡਟੈਕ ਕੰਪਨੀ ਦੇ ਦੁਆਰਾ, ਕਿਉਂਕਿ ਉਹ ਤਾਂ ਇਹ ਪਹਿਲਾਂ ਕਹਿ ਰਹੇ ਸੀ ਕਿ ਜੂਨ ਦੇ ਵਿੱਚ ਹੀ Master Cadre ਆ ਜਾਣਾ ਤੇ ਹੁਣ ਜੁਲਾਈ ਵੀ ਲੰਘ ਚੁੱਕਿਆ ਤੇ ਹਜੇ ਤੱਕ Master Cadre ਨਹੀਂ ਆਇਆ। ਤੇ ਜੋ Master Cadre ਵਾਲੇ ਜੋ ਸਟੂਡੈਂਟਸ ਕਹਿ ਲਈਏ, ਟੀਚਰਸ ਕਹਿ ਲਈਏ, ਕਿ ਉਹਨਾਂ ਦੇ ਦਿਮਾਗ ਦੇ ਵਿੱਚ ਬੜਾ ਉਹ ਇੱਕ ਦੁਵਿਧਾ ਗੀ ਕਿ ਇਹ ਐਗਜ਼ਾਮ ਹੁਣ ਸਾਡਾ ਕਦੋਂ ਲਿਆ ਜਾਵੇਗਾ, ਕਿਉਂਕਿ ਜੋ ਸਟੂਡੈਂਟਸ ਨੇ ਧਰਨੇ ਵੀ ਬਹੁਤ ਦੇ ਰਹੇ ਨੇ ਤੇ ਕਈ ਵਾਰ ਹੱਲ ਹੁੰਦਾ ਗਾ ਵਿੱਚ ਹੀ ਪਚਵੰਜਾ ਪਰਸੈਂਟ ਵਾਲੀ ਜੋ ਲੜਾਈ ਆ ਉਹਦਾ ਹੱਲ ਹੈ, ਤੇ ਹੋਰ ਵੀ ਬਹੁਤ ਸਾਰੀਆਂ ਜੋ ਸ਼ਰਤਾਂ ਵਿੱਚ ਹੁੰਦੀਆਂ ਨੇਗੀਆਂ, ਇਹਨਾਂ ਚੀਜ਼ਾਂ ਦਾ ਵੀ ਚੱਲਦਾ ਰਹਿੰਦਾ ਤੇ Master Cadre ਆ ਜੋ ਹਜੇ ਤੱਕ ਨਹੀਂ ਆਇਆ ਹੈਗਾ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ Master Cadre ਨਹੀਂ ਆਉਣਾ ਜਾਂ Master Cadre ਆਵੇਗਾ, ਕਿਉਂਕਿ ਬਹੁਤ ਜੋ ਐਜੂਕੇਸ਼ਨਲ ਕੰਪਨੀਆਂ ਨੇ ਉਹ ਤਾਂ ਆਪਣੇ ਜੋ ਕੋਰਸਿਸ ਵੇਚਣ ਲਈ ਕਹਿ ਹੀ ਰਹੀਆਂ ਨੇ ਕਿ Master Cadre ਆਉਣ ਵਾਲਾ ਤੇ ਸਾਡੇ ਕੋਰਸਿਸ ਜੋ ਪਰਚੇਜ਼ ਕਰ ਲਓ ਤੇ ਵੱਧ ਤੋਂ ਵੱਧ ਮਤਲਬ ਸਾਡੇ ਕੋਲੋਂ ਪੜ੍ਹੋ ਤੇ ਆਪਣੇ ਪੈਸੇ ਛਾਪਣ ਤੇ ਆਪਾਂ ਲੱਗੇ ਹੋਏ ਹਾਂ। ਪਰ ਹਜੇ ਤੱਕ Master Cadre ਨਹੀਂ ਆਇਆ ਤੇ ਕਈ ਬੱਚਿਆਂ ਨੇ ਤਾਂ ਆਪਣੇ syllabus ਦੋ ਦੋ ਵਾਰ ਵੀ ਕੰਪਲੀਟ ਕਰ ਲਏ ਅਤੇ ਉਹਨਾਂ ਦਾ ਐਗਜ਼ਾਮ ਨਹੀਂ ਹੋ ਪਾ ਰਿਹਾ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਦੱਸ ਦਵਾਂ ਕਿ ਸੱਚ ਕੌੜਾ ਹੁੰਦਾ, ਸ਼ਾਇਦ ਚੰਗਾ ਨਾ ਲੱਗੇ, ਕਿ ਇਸ ਸਾਲ Master Cadre ਨਹੀਂ ਹੋਣ ਵਾਲਾ। ਜੀ ਹਾਂ, ਇਸ ਸਾਲ ਦਾ ਜੋ Master Cadre ਦਾ ਐਗਜ਼ਾਮ ਨਹੀਂ ਹੋਵੇਗਾ। ਜੋ Master Cadre ਦਾ ਐਗਜ਼ਾਮ ਆ ਉਹ ਨੈਕਸਟ ਈਅਰ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਕਿਉਂਕਿ ਜੇਕਰ Master Cadre ਇਸ ਸਾਲ ਹੋਣਾ ਹੁੰਦਾ ਤਾਂ ਹੁਣ ਤੱਕ ਹੋ ਜਾਣਾ ਚਾਹੀਦਾ ਸੀਗਾ ਅਤੇ ਹਜੇ ਵੀ ਧਰਨੇ ਦਿੱਤੇ ਜਾ ਰਹੇ ਹੈਗੇ, ਪਰ ਉਹਦਾ ਕੋਈ ਹੱਲ ਹੋ ਨਹੀਂ ਪਾ ਰਿਹਾ। ਤੇ ਇਲੈਕਸ਼ਨਸ ਜਦੋਂ ਨੇੜੇ ਆਉਂਦੀਆਂ ਨੇ ਤਾਂ ਅਜਿਹੇ ਐਗਜ਼ਾਮ ਲਏ ਜਾਂਦੇ ਹੁੰਦੇ ਹੈਗੇ। ਜੋ ਆਪਣੀ ਇਕਤਾਲੀ ਇਕਾਹਠ ਭਰਤੀ ਤੋਂ ਬਾਅਦ ਹਜੇ ਤੱਕ Master Cadre ਦਾ ਐਗਜ਼ਾਮ ਨਹੀਂ ਹੋਇਆ, ਜੋ ਹੁਣ ਹੋਣਾ ਚਾਹੀਦਾ ਸੀ। ਪਰ ਇਸ ਸਾਲ ਵੀ ਮੈਨੂੰ ਲੱਗਦਾ ਹੈਗਾ, ਮੈਨੂੰ ਕੀ ਲੱਗਦਾ ਕਿ ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਕਲੀਅਰ ਨੇ ਕਿ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਤੇ ਧਰਨਿਆਂ ਤੇ ਧਰਨੇ ਦਿੱਤੇ ਜਾ ਰਹੇ ਨੇ, ਪਰ ਜੋ ਐਗਜ਼ਾਮ ਆ ਇਸ ਸਾਲ ਉਹ ਨਹੀਂ ਹੋ ਪਾਏਗਾ। ਇਹ ਸੱਚ ਆ, ਕੌੜਾ ਸ਼ਾਇਦ ਲੱਗੇ ਤੁਹਾਨੂੰ, ਪਰ ਇਹ ਸੱਚ ਤਾਂ ਸੱਚ ਆ। ਸੋ ਜਿਹੜੇ ਬੱਚੇ ਨੇ ਹੁਣ ਬੀਐਡ ਕੰਪਲੀਟ ਕੀਤੀ ਉਹਨਾਂ ਲਈ ਤਾਂ ਵਧੀਆ ਹੋ ਗਿਆ, ਕਿਉਂਕਿ ਉਹ ਹੁਣ ਇਸ ਦੀ ਪ੍ਰੈਪਰੇਸ਼ਨ ਦੇ ਵਿੱਚ ਲੱਗ ਸਕਦੇ ਆ। ਤੇ ਜੋ ਬੱਚੇ ਦੋ ਦੋ ਸਾਲ ਤੋਂ ਬੀਐਡ ਕਰਕੇ ਇਹਦੀ ਪ੍ਰੈਪਰੇਸ਼ਨ ਵੀ ਕਰ ਚੁੱਕੇ ਆ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ ਇਹ, ਕਿਉਂਕਿ ਵੇਟ ਕਰਨਾ ਤੇ ਉਨੀ ਤਾਜ਼ਗੀ ਵੀ ਨਹੀਂ ਰਹਿੰਦੀ ਪੜ੍ਹਾਈ ਦੇ ਵਿੱਚ ਤੇ ਉਹ ਮਿਹਨਤ ਪਹਿਲਾਂ ਹੀ ਬਹੁਤ ਕਰ ਚੁੱਕੇ ਨੇਗੇ। ਸੋ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਚੀਜ਼ ਦਾ ਹੱਲ ਕੀਤਾ ਜਾਵੇ ਤਾਂ ਕਿ ਜੋ ਬੱਚੇ ਨੇ ਉਹ ਆਪਣੀ ਪੜ੍ਹਾਈ ਕਰ ਸਕਣ। Thank you, ਧੰਨਵਾਦ। ਉਮੀਦ ਹੈ ਤੁਹਾਨੂੰ ਵੀਡੀਓ ਇੱਥੇ ਤੱਕ ਵਧੀਆ ਲੱਗੀ ਹੋਵੇ। ਅਗਲੀ ਵਾਰ ਮਿਲਾਂਗੇ ਨੈਕਸਟ ਵੀਡੀਓ ਵਿੱਚ। Thank you, ਧੰਨਵਾਦ। Do like, subscribe, share and comment for next upcoming video. Thank you.